ਹੁਕਮ ਸਿੰਘ ਰੋਡ ਤੇ ਟੁੱਟੇ ਡਿਵਾਈਡਰ ਕਾਰਨ ਲੋਕਾਂ ਦੇ ਆਏ ਦਿਨ ਐਕਸੀਡੈਂਟ ਹੋ ਰਹੇ ਹਨ ਅਤੇ ਇਸ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ, ਜਿਸ ਦੇ ਚੱਲਦਿਆਂ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਰਾਹਗੀਰਾਂ ਵੱਲੋਂ ਦੱਸਿਆ ਗਿਆ ਕਿ ਸਵੇਰ ਤੋਂ ਸ਼ਾਮ ਤੱਕ ਲੋਕ ਇਸ ਟੁੱਟੇ ਹੋਏ ਡਿਵਾਈਡਰ ਦੇ ਹਿੱਸੇ ਵਿੱਚੋਂ ਲੰਘਦੇ ਹਨ ਅਤੇ ਹਰ ਵੇਲੇ ਕੋਈ ਨਾ ਕੋਈ ਐਕਸੀਡੈਂਟ ਵੀ ਹੋ ਜਾਂਦੇ ਹਨ ਅਤੇ ਇਸ ਰੋਡ ਦੇ ਵਿੱਚ ਬਣੇ ਡਿਵਾਈਡਰ ਨੂੰ ਨਸ਼ੇੜੀਆਂ ਵੱਲੋਂ 6 ਮਹੀਨਿਆਂ ਤੋਂ ਤੋੜਿਆ ਗਿਆ ਹੈ, ਪਰ ਪ੍ਰਸ਼ਾਸਨ ਇਸ ਨੂੰ ਬਣਾਉਣ ਵਿੱਚ ਕੋਈ ਦਿਲਚਸਪੀ ਨਹੀਂ ਦਿਖਾ ਰਿਹਾ। ਪਰ ਲੋਕ ਹਰ ਵੇਲੇ ਇਸ ਵਿੱਚੋਂ ਲੰਘਣ ਦੀ ਤੇਜ਼ੀ ਵਿੱਚ ਰਹਿੰਦੇ ਹਨ ਅਤੇ ਜ਼ਖਮੀ ਹੁੰਦੇ ਹਨ ਅਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਡਿਵਾਈਡਰ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ ਤਾਂ ਜੋ ਇਨਸਾਨੀ ਜ਼ਿੰਦਗੀਆਂ ਦਾ ਬਚਾਅ ਹੋ ਸਕੇ।
ਇਹ ਸਰ ਜੀ ਅੰਮ੍ਰਿਤਸਰ ਹੁਕਮ ਸਿੰਘ ਰੋਡ ਹੈ, ਆਪੋਜ਼ਿਟ ਕੰਪਨੀ ਬਾਗ। ਮੁਸ਼ਕਲ ਇਹੀ ਹੈ ਸਰ, ਜਿਹੜੇ ਇੱਥੇ ਨਸ਼ੇੜੀ ਆਉਂਦੇ ਆ, ਇਹ ਕੰਧ ਤੋੜ ਕੇ ਜੋ ਸਰੀਆ ਕੱਢ ਲੈਂਦੇ ਆ, ਫੁੱਟਪਾਥ ਤੋੜ ਕੇ, ਫੁੱਟਪਾਥ ਤੋਂ ਸਰੀਆ ਕੱਢ ਲੈਂਦੇ, ਸਾਰੇ ਤੋੜ ਦਿੰਦੇ, ਨੁਕਸਾਨ ਕਰਦੇ ਪ੍ਰਾਪਰਟੀ ਦਾ, ਗੌਰਮੈਂਟ ਪ੍ਰਾਪਰਟੀ ਦਾ ਨੁਕਸਾਨ ਹੁੰਦਾ ਵਾ। ਜਦੋਂ ਇਹ ਰਾਹ ਬਣ ਜਾਂਦਾ ਵਾ, ਤੁਸੀਂ ਆਪ ਦੇਖ ਰਹੇ ਹੋ, ਰਾਹ ਜਦੋਂ ਬਣ ਗਿਆ ਵਾ, ਇਹ ਸਾਰੇ ਰੋਂਗ ਸਾਈਡ ਆ ਰਹੇ ਆ। ਇੱਥੇ ਸ਼ਾਮੀ ਤੇ ਜੋ ਤੜਕੇ ਬਹੁਤ ਰਸ਼ ਹੁੰਦਾ ਵਾ, ਟ੍ਰੈਫਿਕ ਹੁੰਦੀ ਹੈ ਬਹੁਤ। ਅਸੀਂ ਇੱਥੇ ਦੁਕਾਨਦਾਰ ਆ, ਅਸੀਂ ਸਾਰੀ ਦਿਹਾੜੀ ਇੱਥੇ ਬੈਠੇ ਰਹੀਦਾ ਵਾ। ਲੋਕੀ ਆਪਸ 'ਚ ਬਹੁਤ ਕਲੇਸ਼ ਹੁੰਦਾ ਵਾ, ਲੜਾਈ ਹੁੰਦੀ ਆ, ਚਪੇੜੋ ਚਪੇੜੀ ਹੁੰਦੇ ਆ, ਲੋਕੀ ਇੱਕ ਦੂਜੇ ਨਾਲ ਬਹੁਤ ਖਰਾਬ ਕਰਦੇ। ਇੱਥੋਂ ਤੱਕ ਕਿ ਕਈ ਲੋਕਾਂ ਦੇ ਗੱਡੀਆਂ ਤੱਕ ਟੁੱਟ ਜਾਂਦੀਆਂ ਵਾ ਵਿੱਚ ਵੱਜ ਕੇ। ਇਹ ਬਹੁਤ ਵੱਡਾ ਖਤਰਾ ਵਾ, ਜਾਨ ਦਾ ਖਤਰਾ ਵਾ ਸਰ। ਇਹ ਤੇ ਹੁਣ ਪਬਲਿਕ ਨੂੰ ਚਾਹੀਦਾ ਵਾ, ਚਾਹੀਦਾ ਤਾਂ ਸਰ ਇਹੀ ਹੈ ਕਿ ਗੌਰਮੈਂਟ ਨੂੰ ਕਿ ਇਹ ਜਿਹੜੀ ਬੰਦ ਕੀਤੀ ਜਾਵੇ ਤੇ ਸਹੀ ਤਰੀਕੇ ਨਾਲ ਜਿਹੜੀ ਕਿ ਮਤਲਬ ਬਣਾਈ ਜਾਵੇ।
ਸਰ, ਇਹ ਹੁਕਮ ਸਿੰਘ ਰੋਡ ਹੈ, ਆਟੋ ਡੀਲਰ ਮਾਰਕੀਟ ਹੈ ਸਾਡੀ। ਇੱਥੇ ਸਾਡੇ ਫੁੱਟਪਾਥ ਦੇ ਸਾਹਮਣੇ ਮੇਨ, ਉਹਦੇ ਉੱਤੇ ਜੋ ਹਰ ਵੇਲੇ ਐਕਸੀਡੈਂਟ ਇੰਨੇ ਹੁੰਦੇ ਆ, ਕਿਉਂਕਿ ਲੋਕ ਫੁੱਟਪਾਥ ਤੋੜ ਕੇ ਉਹਦੇ ਤੋਂ ਮੋਟਰਸਾਈਕਲ ਆਪਣੇ ਟਪਾਉਂਦੇ ਨੇ, ਟੂ ਵੀਲਰ ਕੀ ਕਾਰਾਂ ਤੱਕ ਲੋਕ ਟਪਾਉਂਦੇ ਨੇ, ਜਿਹੜਾ ਕਿ ਸਾਡੇ ਮੇਨ 'ਚ ਬਹੁਤ ਐਕਸੀਡੈਂਟ ਹੁੰਦੇ ਆ। ਇੰਨੇ ਕੁ ਐਕਸੀਡੈਂਟ ਮਤਲਬ ਕਿ ਲੋਕਾਂ ਦੇ ਸਿਰ ਮੂੰਹ ਪਾੜਦੇ, ਲੱਤਾਂ ਦੇ ਟੁੱਟਣ ਦਾ ਡਰ ਹੁੰਦਾ। ਅਸੀਂ ਸਾਰੀ ਦਿਹਾੜੀ ਫਿਰ ਲੜਾਈ ਹੁੰਦੀ ਆ ਆਪਸ 'ਚ, ਕਿ ਮੈਂ ਕਹਿੰਦਾ ਡੇਲੀ ਅਸੀਂ ਲੋਕਾਂ ਨੂੰ ਚੁੱਕਦੇ ਹਾਂ ਅਸੀਂ ਸਰ। ਅਸੀਂ ਤਾਂ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਇਹਨੂੰ ਫੁੱਟਪਾਥ ਬਣਾਇਆ ਜਾਏ। ਅਸੀਂ ਤਾਂ ਕਈ ਵਾਰੀ ਉਹਨਾਂ ਨੂੰ ਕਿਹਾ ਵੀ ਆ ਵੀ ਇੱਥੇ ਪਾ ਕੇ ਦੇਖੋ ਕੀ ਹਾਲ ਹੋਇਆ ਦਾ।
ਇਹ ਕਿੰਨੀ ਦੇਰ ਤੋਂ ਇਦਾਂ ਦਾ ਹੋਇਆ ਦਾ?
ਇਹ ਕਮ ਸੇ ਕਮ 6 ਮਹੀਨੇ ਹੋ ਗਏ ਆ, 6 ਮਹੀਨੇ ਦੇ ਉੱਤੇ ਇਹ ਹਾਲ ਹੈ। ਪਹਿਲਾਂ ਉਹਨਾਂ ਨੇ ਆ ਕੇ, ਮੈਡਮ ਆਏ ਸੀ, ਉਹ ਰਸਤਾ ਬੰਦ ਕਰਕੇ, ਹੁਣ ਰਸਤੇ ਇੱਥੇ ਨਸ਼ੇੜੀ ਆਉਂਦੇ ਆ, ਨਸ਼ੇੜੀ ਆ ਕੇ ਉਹ ਸਰੀਆ ਤੋੜ ਕੇ ਲੈ ਜਾਂਦੇ ਵਿੱਚੋਂ ਕੱਢ ਕੇ ਤੇ ਫੁੱਟਪਾਥ ਟੁੱਟ ਜਾਂਦਾ ਸਾਰਾ।
ਸਾਡੀ Fastway ਟੀਮ ਪਹੁੰਚੀ ਹੈ ਹੁਕਮ ਸਿੰਘ ਮਾਰਗ ਦੇ ਵਿੱਚ, ਜਿੱਥੇ ਕਿ ਡੈਂਟਲ ਕਾਲਜ ਦੇ ਬਿਲਕੁਲ ਬਾਹਰ ਬਣਿਆ ਜਿਹੜਾ ਫੁੱਟਪਾਥ ਹੈ, ਪਰ ਜੋ ਉਹਦੇ ਵਿੱਚ ਵੇਖ ਲਈਏ ਲਾਂਘਾ ਜਿਹੜਾ ਬਣਿਆ ਪਿਆ ਹੈ, ਇਲਾਕਾ ਵਾਸੀਆਂ ਵੱਲੋਂ ਦੱਸਣਾ ਹੈ ਕਿ ਨਸ਼ੇੜੀਆਂ ਵੱਲੋਂ ਇਹਨੂੰ ਤੋੜ ਕੇ ਇਹ 'ਚੋਂ ਜਿਹੜਾ ਲੋਹਾ ਕੱਢਿਆ ਗਿਆ ਔਰ ਲੋਹਾ ਕੱਢਣ ਦੇ ਨਾਲ ਜਿਹੜਾ ਰਸਤਾ ਬਣਿਆ ਔਰ ਲੋਕ ਆਪਣੀ ਤੇਜ਼ੀ ਔਰ ਸਮਾਂ ਬਚਾਉਣ ਦੇ ਲਈ ਜਿਹੜਾ ਇੱਥੋਂ ਲੰਘਦੇ ਨੇ, ਐਕਸੀਡੈਂਟ ਦਾ ਕਾਰਨ ਵੀ ਬਣਦੇ ਨੇ, ਆਪਣੀ ਜ਼ਿੰਦਗੀ ਨੂੰ ਜੋਖਿਮ ਦੇ ਵਿੱਚ ਵੀ ਪਾਉਂਦੇ ਨੇ। ਔਰ ਸਕੂਲੋਂ ਜਦੋਂ ਬੱਚਿਆਂ ਨੂੰ ਛੁੱਟੀ ਹੋ ਜਾਂਦੀ ਹੈ ਤੇ ਇੱਥੇ ਘਮਾਸਾਨ ਜਿਹੜੀ ਟ੍ਰੈਫਿਕ ਹੋ ਜਾਂਦੀ ਹੈ, ਜਿੱਥੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੀ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਯਤਨ ਕੀਤੇ ਜਾਂਦੇ ਨੇ, ਪਰ ਉੱਥੇ ਹੀ ਇਹ ਜਿਹੜਾ ਫੁੱਟਪਾਥ ਟੁੱਟਾ ਹੋਇਆ ਦਰਸਾਉਂਦਾ ਹੈ ਕਿ ਪੁਲਿਸ ਪ੍ਰਸ਼ਾਸਨ ਦੀ, ਟ੍ਰੈਫਿਕ ਪੁਲਿਸ ਪ੍ਰਸ਼ਾਸਨ ਦੀ ਵੱਡੀ ਨਲਾਇਕੀ ਹੈ। ਔਰ ਲੋਕਾਂ ਦਾ ਵੀ ਸਭ ਤੋਂ ਵੱਡਾ ਗਲਤ ਤਰੀਕਾ ਹੈ ਕਿ ਜਿਹੜਾ ਕਿ ਯੂ ਟਰਨ ਨੂੰ ਪੂਰਾ ਘੁੰਮ ਕੇ ਨਹੀਂ ਆਉਂਦੇ ਔਰ ਵਿੱਚੋਂ ਲੰਘਣ ਦੇ ਚੱਕਰ ਦੇ ਵਿੱਚ ਹੀ ਲੜਾਈ ਝਗੜੇ ਅਤੇ ਜਾਨ ਨੂੰ ਵੀ ਜੋਖਿਮ 'ਚ ਪਾਉਂਦੇ ਨੇ। ਸੋ ਪ੍ਰਸ਼ਾਸਨ ਨੂੰ ਵੀ ਚਾਹੀਦਾ ਪਹਿਲ ਦੇ ਆਧਾਰ ਤੇ ਇਹ ਫੁੱਟਪਾਥ ਨੂੰ ਸਹੀ ਤਰ੍ਹਾਂ ਤਹਿਜ਼ੀਬ ਨਾਲ ਬਣਾਇਆ ਜਾਵੇ ਔਰ ਲੋਕਾਂ ਨੂੰ ਵੀ ਆਪਣੀ ਜ਼ਿੰਦਗੀ ਨੂੰ ਸਮਝਦੇ ਹੋਇਆਂ ਆਪਣਾ ਜਿਹੜਾ ਯੂ ਟਰਨ ਪੂਰਾ ਲੈ ਕੇ ਆਉਣ, ਤਾਂ ਜੋ ਆਪਣੀ ਜ਼ਿੰਦਗੀ ਨਾਲ ਕੋਈ ਉਹਨਾਂ ਦੀ ਖਿਲਵਾੜ ਨਾ ਹੋਵੇ। ਸਹਿਯੋਗੀ ਅਜੇ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।